ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Nanak Singh ਜੀ ਦੀ ਇੱਕ ਹੋਰ ਕਹਾਣੀ, ਲੱਛਮੀ ਪੂਜਾ। ਮੈਂ ਕਹਿੰਨੀ ਆ, ਇੱਕ ਖਿਲਾਰਾ ਤਾਂ ਮੁੱਕ ਲੈਣ ਦਿਆ ਕਰੋ, ਕੰਮ ਵਿੱਚ ਘੜੰਮ ਪਾ ਬਹਿੰਦੇ ਹੋ ਹੋਰ ਹੋਰ। ਚੁੱਪ ਚੁੱਪ, ਬਕਵਾਸ ਨਾ ਕਰੀ ਜਾਇਆ ਕਰ ਹਰ ਵੇਲੇ, ਵੇਲਾ ਕੁਵੇਲਾ ਵੇਖੀਦਾ, ਕੰਮ ਵਿੱਚ ਘੜੰਮ ਤੇ ਸਗੋਂ ਤੂੰ ਪਾ ਦਿੱਤਾ ਆ ਕੇ। ਮਸੇ ਮਸੇ ਲੱਗਾ ਸੀ ਜ਼ਰਾ ਮੂਡ ਬਣਨ, ਖੁਰੀ ਪਿੱਛੇ ਮੱਤ ਜਨਾਨੀਆਂ ਦੀ। ਪਤਨੀ ਫੇਰ ਨਹੀਂ ਬੋਲੀ, ਉਵੇਂ ਹੀ ਮੂੰਹ ਲਟਕਾਈ ਬੁੜਬੁੜ ਕਰਦੀ ਪਿਛਾਂਹ ਮੁੜ ਗਈ। ਸੁਖਬੀਰ ਸਿੰਘ ਨਾਮ ਹੈ ਇਸ ਦਾ ਤੇ ਉਪਨਾਮ ਹੈ ਚੇਤਨ, ਅਰਥਾਤ ਦੋਹਾਂ ਨਾਵਾਂ ਵਾਲਾ ਆਦਮੀ। ਇਸ ਦੇ ਪਿਛਲੇ ਨਾਮ ਦਾ ਸੰਬੰਧ ਦੁਨੀਆ ਨਾਲ ਤੇ ਦੂਜੇ ਦਾ ਸਾਹਿਤ ਨਾਲ ਹੈ। ਆਪਣੇ ਤਬਕੇ ਵਿੱਚ ਮੰਨਿਆ ਹੋਇਆ ਸ਼ਾਇਰ, ਪਰ ਦੁਨੀਆਦਾਰੀ ਦੇ ਤੌਰ ਤੇ ਹਰ ਦੌੜ ਵਿੱਚ ਪਛੜਿਆ ਹੋਇਆ, ਹਰ ਮੈਦਾਨ ਚੋਂ ਭੱਜਿਆ ਹੋਇਆ ਇੱਕ ਬਦਨਸੀਬ ਜਿਹਾ ਆਦਮੀ, ਜਾਂ ਇੰਜ ਸਮਝ ਲਓ ਕਿ ਸਰਸਵਤੀ ਦਾ ਵਰੋਸਾਇਆ ਤੇ ਲక్ష్ਮੀ ਦਾ ਸਰਾਪਿਆ ਹੋਇਆ। ਵਰ ਤੇ ਸ਼ਰਾਪ ਇਹ ਦੋਵੇਂ ਜਿਸ ਦੇ ਨਾਲ ਹੀ ਰਹਿੰਦੇ ਨੇ, ਇਸ ਦੇ ਪਰਛਾਵੇਂ ਵਾਂਗ। ਚੇਤਨ ਦੀ ਕਵਿਤਾ ਜਿੱਥੇ ਸਾਹਿਤਿਕ ਅੰਬਰਾਂ ਵਿੱਚ ਤਾਰਾ ਬਣ ਕੇ ਚਮਕਦੀ ਹੈ, ਉੱਥੇ ਰੋਜ਼ੀ ਰਿਜ਼ਕ ਦਾ ਸਵਾਲ ਹਮੇਸ਼ਾ ਹੀ ਉਸ ਲਈ ਇੱਕ ਲੰਮੀ ਥਕਾਵੀਂ ਤੇ ਅਮੁੱਕ ਮੰਜ਼ਿਲ ਬਣਿਆ ਰਹਿੰਦਾ ਹੈ, ਜਿਹੜੀ ਮੰਜ਼ਿਲ ਦਾ ਉਸ ਲਈ ਨਾ ਕੋਈ ਆਦਿ ਹੈ ਨਾ ਅੰਤ, ਨਾ ਅਤੀਤ ਨਾ ਵਰਤਮਾਨ ਤੇ ਨਾ ਹੀ ਕੋਈ ਭਵਿੱਖ। ਉਹ ਜਿਨ੍ਹਾਂ ਕਾਲੇ ਰਾਹਾਂ ਤੇ ਅੱਜ ਆਪਣੇ ਕਦਮਾਂ ਨੂੰ ਘੜੀਸਦੇ ਵੇਖਦਾ ਹੈ, ਅੱਜ ਤੋਂ 10 ਸਾਲ ਪਹਿਲਾਂ ਵੀ ਇੱਦਾਂ ਹੀ ਵੇਖਦਾ ਸੀ ਤੇ ਸ਼ਾਇਦ ਅਨੰਤ ਦੀ ਓੜਕ ਛੋਹੀ ਮੰਜ਼ਿਲ ਤੀਕ ਇੱਦਾਂ ਹੀ ਵੇਖਦਾ ਚਲਾ ਜਾਵੇਗਾ, ਐਸਾ ਹੀ ਉਸ ਦਾ ਵਿਸ਼ਵਾਸ ਹੈ। ਤੇ ਚੇਤਨ ਦਾ ਕੰਮ ਰੋਜ਼ਗਾਰ, ਇਹ ਬੜਾ ਨਿਰਾਰਥਿਕ ਜਿਹਾ ਸਵਾਲ ਹੈ, ਜਾਂ ਜਿਸ ਦੇ ਜਵਾਬ ਇੰਨੇ ਬਹੁਤੇ ਨੇ ਕਿ ਸ਼ਾਇਦ ਚੇਤਨ ਇਹਨਾਂ ਦੀ ਗਿਣਤੀ ਕਰਦਾ ਕਰਦਾ ਭੁੱਲ ਜਾਵੇ। ਖਾਸ ਕਰਕੇ ਦੇਸ਼ ਦੀ ਵੰਡ ਤੋਂ ਬਾਅਦ ਜਦ ਤੋਂ ਉਸ ਦੇ ਉਪਨਾਮ ਨਾਲ ਇੱਕ ਹੋਰ ਦੇਸ਼ ਵਿਆਪੀ ਉਪਨਾਮ ਆ ਜੁੜਿਆ ਹੈ, ਰਿਫਿਊਜੀ ਜਾਂ ਸ਼ਰਨਾਰਥੀ ਜਾਂ ਪੀੜਤ, ਤਦ ਤੋਂ ਉਸਦਾ ਉਸਦੇ ਕੰਮਾਂ ਦਾ ਕੋਈ ਅੰਤ ਹੀ ਨਹੀਂ ਰਿਹਾ। 4 ਦਿਨ ਕੋਈ, 10 ਦਿਨ ਕੋਈ ਤੇ ਮਹੀਨਾ ਕੋਈ। ਪਰ ਅੱਜ ਕੱਲ੍ਹ ਉਹ ਜਿਸ ਕੰਮ ਵਿੱਚੋਂ ਆਪਣੇ ਤੇ ਆਪਣੇ ਟੱਬਰ ਦੇ ਪੇਟ ਲਈ ਈਂਧਨ ਪੈਦਾ ਕਰਦਾ ਹੈ, ਉਸ ਨੂੰ ਕੋਈ ਵੀ ਨਾਂ ਦਿੱਤਾ ਜਾ ਸਕਦਾ ਹੈ, ਆਰਟਿਸਟ, ਪਥੇਰਾ, ਘੁਮਿਆਰ ਆਦਿ। ਉਹ ਮਿੱਟੀ ਦੇ ਖਿਡੌਣੇ ਬਣਾਉਂਦਾ ਹੈ। ਸ਼ੁਰੂ ਤੋਂ ਹੀ ਉਹ ਥੋੜ੍ਹਾ ਬਹੁਤ ਨੱਕਾਸ਼ੀ ਜਾਂ ਮੁਸੱਵਰੀ ਨੂੰ ਮੂੰਹ ਮਾਰਦਾ ਸੀ, ਜਿਸ ਕਰਕੇ ਕੰਮ ਉਸ ਦੇ ਆੜੇ ਆ ਗਿਆ। ਵੰਡ ਤੋਂ ਬਾਅਦ ਜਿਸ ਤਰ੍ਹਾਂ ਦੇਸ਼ 'ਚੋਂ ਮੋਚੀ, ਜੁਲਾਹੇ, ਤੇਲੀ ਆਦਿ ਪੇਸ਼ਾਵਰ ਲੋਕਾਂ ਦੇ ਚਲੇ ਜਾਣ ਕਰਕੇ ਇਹਨਾਂ ਕੰਮਾਂ ਨੂੰ ਗੈਰ ਪੇਸ਼ਾਵਰਾਂ ਨੇ ਅਪਣਾ ਲਿਆ ਸੀ। ਇਸ ਤਰ੍ਹਾਂ ਇਹ ਖਿਡੌਣੇ ਸਾਜ਼ੀ ਦਾ ਪੇਸ਼ਾ ਵੀ ਜਦ ਯਤੀਮ ਰਹਿ ਗਿਆ ਤੇ ਕਈਆਂ ਗੈਰ ਪੇਸ਼ੇਵਰਾਂ ਨੇ ਇਸ ਦੀ ਸਰਪ੍ਰਸਤੀ ਸ਼ੁਰੂ ਕਰ ਦਿੱਤੀ। ਉਹਨਾਂ ਵਿੱਚੋਂ ਹੀ ਇੱਕ ਹੈ ਇਹ ਚੇਤਨ। ਚੇਤਨ ਨੂੰ ਦੂਜੇ ਕੰਮਾਂ ਨਾਲੋਂ ਇਹ ਕੰਮ ਪਸੰਦ ਜ਼ਰੂਰ ਹੈ, ਕਿਉਂਕਿ ਇਸ ਵਿੱਚ ਕੁਝ ਨਾ ਕੁਝ ਕੋਮਲ ਹੁਨਰ ਦੀ ਝਲਕ ਹੁੰਦੀ ਹੈ। ਪਰ ਜੇ ਆਮਦਨੀ ਵੱਲ ਵੇਖਿਆ ਜਾਵੇ ਤਾਂ ਇਸ ਵਰਗਾ ਨੇਸਤੀ ਕੰਮ ਹੋਰ ਕੋਈ ਨਹੀਂ ਦਿਸੇਗਾ। ਮਿੱਟੀ ਨਾਲ ਮਿੱਟੀ ਹੋਏ ਰਹਿਣਾ, ਉਸ ਨੂੰ ਗੁੰਨਣਾ, ਡੋਲਣਾ, ਪਕਾਣਾ, ਫਿਰ ਚਿੱਤਰਨਾ ਤੇ ਛੇਕੜ ਬਾਜ਼ਾਰ ਵਿੱਚ ਖਿਡੌਣਿਆਂ ਦਾ ਮੁੱਲ ਪਾਉਣਾ, 3 ਆਨੇ ਤੋਂ ਲੈ ਕੇ 8 ਆਨੇ ਦਰਜਨ, ਅਰਥਾਤ 1 ਪੈਸੇ ਤੋਂ ਲੈ ਕੇ 3 ਪੈਸੇ ਖਿਡੌਣਾ। ਪਰ ਇਸ ਪੇਸ਼ੇ ਦੀ ਇੱਕ ਕੰਨੀ ਐਸੀ ਵੀ ਸੀ ਜਿਹੜੀ ਰੱਤੀ ਮਾਸਾ ਉਤਸ਼ਾਹ ਵਧਾਊ ਹੈ, ਅਰਥਾਤ ਦੀਵਾਲੀ ਦਾ ਤਿਉਹਾਰ। ਇਸ ਮੌਕੇ ਤੇ ਖਿਡੌਣੇ ਸਾਜ਼ਾਂ ਪਾਸ ਕਾਫੀ ਗਾਹੜ ਹੁੰਦੀ ਹੈ। ਦੀਵਾਲੀ ਨੇੜੇ ਹੋਣ ਕਰਕੇ ਚੇਤਨ ਲਈ ਵੀ ਅੱਜਕੱਲ੍ਹ ਗਾਹੜ ਮਾਹੜ ਦੇ ਦਿਨ ਸਨ। ਉਹ ਦੀਵਾਲੀ ਦੇ ਤਿਉਹਾਰ ਲਈ ਛੋਟੇ-ਮੋਟੇ ਖਿਡੌਣਿਆਂ ਦੀ ਥਾਂ ਲਕਸ਼ਮੀ ਦੀਆਂ ਵੱਡੇ-ਵੱਡੇ ਆਕਾਰ ਦੀਆਂ ਮੂਰਤੀਆਂ ਬਣਾਇਆ ਕਰਦਾ ਹੈ ਤੇ ਮਿੱਟੀ ਦੀਆਂ ਨਹੀਂ, ਗੱਚ ਮਤਲਬ ਇਟੈਲੀਅਨ ਪਲਾਸਟਰ ਦੀਆਂ। ਇਸ ਕੰਮ ਵਿੱਚ ਉਸਦਾ ਹੱਥ ਦੂਸਰੇ ਕਾਰੀਗਰਾਂ ਨਾਲੋਂ ਸਾਫ਼ ਹੈ, ਜਿਸ ਕਰਕੇ ਉਸ ਨੂੰ ਦੀਵਾਲੀ ਤੋਂ ਪਹਿਲਾਂ ਲਕਸ਼ਮੀ ਲਈ ਕਾਫੀ ਆਰਡਰ ਮਿਲ ਜਾਇਆ ਕਰਦੇ ਨੇ। ਪਰ ਐਤਕੀ ਦੀ ਦੀਵਾਲੀ ਸ਼ਾਇਦ ਉਸ ਨੂੰ ਸੋਝੀ ਨਹੀਂ। ਸੱਜੀ ਬਾਂਹ ਤੇ ਫੋੜਾ ਨਿਕਲ ਆਉਣ ਕਰਕੇ ਉਹ ਕੰਮ ਕਰਨ ਤੋਂ ਆਰੀ ਸੀ, ਜਿਸ ਕਰਕੇ ਉਸਨੇ ਇੱਕ ਅੱਧ ਆਰਡਰ ਤੋਂ ਵੱਧ ਨਹੀਂ ਸੀ ਲਿਆ। ਇਸ ਤੋਂ ਛੁੱਟ ਉਸਨੂੰ ਜਿਹੜਾ ਕੰਮ ਵਿੱਚ ਘੜੰਮ ਆ ਪਿਆ, ਇਹ ਸੀ ਇੱਕ ਕਵਿਤਾ ਦੀ ਫਰਮਾਇਸ਼। ਸਥਾਨਕ ਪਰਚੇ ਦੇ ਇੱਕ ਸੰਪਾਦਕ ਨੇ ਦੀਵਾਲੀ ਅੰਕ ਕੱਢਣਾ ਸੀ ਤੇ ਚੇਤਨ ਦੀ ਕਵਿਤਾ ਉਹ ਪਹਿਲੇ ਸਫ਼ੇ ਤੇ ਦੇਣਾ ਚਾਹੁੰਦਾ ਸੀ। ਚੇਤਨ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਕੰਮ ਨੂੰ ਪਹਿਲਾਂ ਖਤਮ ਕਰੇ ਕਿ ਘੜੰਮ ਨੂੰ, ਅਰਥਾਤ ਲਕਸ਼ਮੀ ਦੀਆਂ 2 ਦਰਜਨ ਮੂਰਤੀਆਂ ਮੁਕੰਮਲ ਕਰੇ ਕਿ ਕਵਿਤਾ ਲਿਖੇ। ਇਸ ਉੱਤੇ ਮੁਸੀਬਤ ਇਹ ਕਿ ਫੋੜਾ ਉਸਦੀ ਸੱਜੀ ਬਾਂਹ ਤੇ ਸੀ। ਚੇਤਨ ਸੋਚ ਰਿਹਾ ਸੀ ਕਿ ਮੂਰਤੀਆਂ ਪਾਸੋਂ ਵਰਦਾਨ ਮੰਗਿਆ ਜਾਏਗਾ ਤਾਂ ਜੋ ਲਕਸ਼ਮੀ ਉਹਨਾਂ ਦੀ ਪੂਜਾ ਤੇ ਨਿਹਾਲ ਹੋ ਕੇ ਉਹਨਾਂ ਨੂੰ ਹੋਰ ਬਹੁਤਾ ਚਾਂਦੀ ਸੋਨਾ ਦੇਵੇ, ਤੇ ਸ਼ਾਇਦ ਦੇਵੇਗੀ ਵੀ, ਕਿਉਂਕਿ ਉਹ ਭਗਤਾਂ ਉੱਤੇ ਹੀ ਤਾਂ ਹਮੇਸ਼ਾ ਨਿਹਾਲ ਹੁੰਦੀ ਹੈ। ਪਰ ਜਿਹੜਾ ਰਾਤਾਂ ਝਾਕ ਝਾਕ ਕੇ, ਪੀੜਾਂ ਸਹਾਰ ਸਹਾਰ ਕੇ ਇਸ ਦੀ ਰਚਨਾ ਕਰਦਾ ਹੈ, ਇਸ ਦੇ ਨਕਸ਼ਾਂ ਨੂੰ ਚਿੱਤਰਦਾ ਹੈ, ਇਸ ਵਿੱਚ ਚੁੰਬਕ ਸ਼ਕਤੀ ਭਰਦਾ ਹੈ, ਉਸ ਤੇ ਇੰਨੀ ਕਰੋਪੀ ਕਿਉਂ?
ਚੇਤਨ ਆਪਦੀ ਦੁਖਦੀ ਤੇ ਚੀਸਾਂ ਮਾਰਦੀ ਬਾਂਹ ਨੂੰ ਸਾਰੇ ਜ਼ੋਰ ਨਾਲ ਹਰਕਤ ਦਿੰਦਾ ਹੋਇਆ ਬਰਾਬਰ ਮੂਰਤੀਆਂ ਡੌਲੀ ਜਾ ਰਿਹਾ ਸੀ ਤੇ ਸੋਚੀ ਜਾ ਰਿਹਾ ਸੀ। ਸੋਚਦਿਆਂ ਅਚਾਨਕ ਉਸ ਦਾ ਧਿਆਨ ਹੋਰ ਪਾਸੇ ਚਲਾ ਗਿਆ। ਇਹ ਤਾਂ ਸਗੋਂ ਮੈਨੂੰ ਕਵਿਤਾ ਲਈ ਮਜ਼ਮੂਨ ਲੱਭ ਗਿਆ। ਲੱਛਮੀ ਪੂਜਾ ਕਿੰਨੀ ਮੁਸ਼ਾਬਤ ਹੈ ਇਸ ਸਿਰਲੇਖ ਵਿੱਚ ਤੇ ਮੇਰੇ ਖਿਆਲਾਂ ਵਿੱਚ। ਕਵਿਤਾ ਬਣੇਗੀ ਕਿ ਇੱਕ ਵਾਰੀ ਦੇਸ਼ ਦੀ ਸੁੱਤੀ ਹੋਈ ਰੂਹ ਨੂੰ ਟੁੰਬ ਕੇ ਜਗਾ ਦੇਵੇਗੀ। ਪੜ੍ਹਨ ਵਾਲਿਆਂ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ ਤੇ ਉਹਨਾਂ ਨੂੰ ਸਮਝ ਪੈ ਜਾਵੇਗੀ ਕਿ ਦੇਸ਼ ਵਿਆਪੀ ਆਰਥਿਕ ਉਲਝਣਾਂ ਦਾ ਅਸਲ ਹੱਲ ਕਿੱਥੇ ਹੈ। ਉਹ ਲੋਕ ਖੁਦ ਮਹਿਸੂਸ ਕਰਨਗੇ ਲੱਛਮੀ ਭਾਵ ਦੌਲਤ ਨੂੰ ਬਣਾਉਂਦਾ ਕੌਣ ਹੈ ਤੇ ਇਸ ਤੋਂ ਵਰੋਸਾਂਦਾ ਕੌਣ ਹੈ, ਇਹ ਘੜੀਂਦੀ ਕਿੱਥੇ ਹੈ ਤੇ ਇਸ ਦੇ ਉਲਟ ਫੇਰ ਦਾ ਅਸਲ ਕਾਰਨ ਕੀ ਹੈ, ਬਿਮਾਰੀ ਦਾ ਅਸਲ ਇਲਾਜ ਕੀ ਹੈ। ਬੇਸ਼ੱਕ ਬੇਸ਼ੱਕ ਚੇਤਨ ਦਾ ਦਿਲ ਗਿੱਠਾਂ ਉਛਲ ਰਿਹਾ ਸੀ। ਕਵਿਤਾ ਬੇਨਜ਼ੀਰ ਬਣੇਗੀ ਤੇ ਬਣੇਗੀ ਵੀ ਟਾਈਟਲ ਦੇ ਸਫ਼ੇ ਤੇ ਛਪਣ ਦੇ ਲਾਇਕ। ਲੱਛਮੀ ਪੂਜਾ ਤਾਂ ਮੈਨੂੰ ਪਹਿਲਾਂ ਘੰਟਾ ਲਾ ਕੇ ਕਵਿਤਾ ਦਾ ਕੰਮ ਖਤਮ ਕਰ ਲੈਣਾ ਚਾਹੀਦਾ ਹੈ। ਰਾਤ ਅਜੇ ਕਾਫੀ ਪਈ ਹੈ। ਆਪਣੇ ਦੁਆਲੇ ਦਾ ਖਿੱਲਰ ਖਲੇਰਾ ਵਿੱਚੇ ਛੱਡ ਕੇ ਚੇਤਨ ਉੱਠ ਖਲੋਤਾ। ਰੰਗਾਂ ਵਾਲੀਆਂ ਪਿਆਲੀਆਂ ਉਸ ਇੱਕ ਪਾਸੇ ਸਰਕਾ ਦਿੱਤੀਆਂ। ਬੁਰਸ਼ ਆਲੇ ਵਿੱਚ ਰੱਖ ਕੇ ਇੱਕ ਪੁਰਾਣੇ ਪਰਨੇ ਨਾਲ ਹੱਥ ਪੂੰਝ ਲਏ। ਡੌਲੀਆਂ ਤੇ ਅਣਡੌਲੀਆਂ ਮੂਰਤੀਆਂ ਨੂੰ ਅੱਗੇ ਪਿੱਛੇ ਸਮੇਟ ਕੇ ਤਾਂ ਜੋ ਕਿਸੇ ਨੂੰ ਠੋਕਰ ਨਾ ਲੱਗ ਜਾਵੇ, ਉਹ ਜਾ ਕੇ ਕਾਪੀ ਤੇ ਕਲਮ ਦਵਾਤ ਚੁੱਕ ਲਿਆਇਆ ਤੇ ਫਿਰ ਉਸੇ ਥਾਂ ਬੈਠ ਕੇ ਉਸਨੇ ਕਵਿਤਾ ਲਿਖਣੀ ਸ਼ੁਰੂ ਕਰ ਦਿੱਤੀ। ਲੱਛਮੀ ਪੂਜਾ। ਪਹਿਲਾ ਬੰਦ ਪੂਰਾ ਕਰਕੇ ਦੂਜੇ ਦੇ ਅੱਧ ਵਿੱਚ ਹੀ ਪੁੱਜਾ ਸੀ ਕਿ ਕਦਮਾਂ ਦੀ ਆਵਾਜ਼ ਸੁਣ ਕੇ ਉਸ ਦੀ ਕਲਮ ਰੁਕ ਗਈ। ਸ਼੍ਰੀਮਤੀ ਉਸ ਦੇ ਸਾਹਮਣੇ ਖੜ੍ਹੀ ਇੰਜ ਉਸ ਵੱਲ ਤੱਕ ਰਹੀ ਸੀ ਜਿਵੇਂ ਚੇਤਨ ਨੇ ਕੋਈ ਘਿਓ ਦਾ ਘੜਾ ਮੂਧਾ ਕਰ ਦਿੱਤਾ ਹੋਵੇ। ਮੈਂ ਕਹਿੰਨੀ ਆਂ, ਇੱਕ ਖਿਲਾਰਾ ਤੇ ਮੁੱਕ ਲੈਣ ਦਿਆ ਕਰੋ, ਕੰਮ ਵਿੱਚ ਘੜੰਮ ਪਾ ਬਹਿੰਦੇ ਜੇ ਹੋਰ ਹੋਰ। ਚੇਤਨ ਨੂੰ ਜਿਵੇਂ ਕਿਸੇ ਨੇ ਪਹਾੜ ਦੀ ਚੋਟੀ ਤੋਂ ਧੱਕਾ ਦੇ ਦਿੱਤਾ ਹੋਵੇ। ਉਸ ਦੀ ਕਲਪਨਾ ਮਸ਼ੀਨ ਵਿੱਚ, ਜਿਹੜੀ ਇਸ ਵੇਲੇ ਭਾਵ-ਪੂਰਤ ਤੇ ਮਰਹਮ ਸਪਰਸ਼ੀ ਬੁਣਤਰ ਬੁਣੀ ਜਾ ਰਹੀ ਸੀ, ਸਾਰੀ ਉਧੜ-ਪੁਧੜ ਕੇ ਤਾਰ-ਤਾਰ ਹੋ ਗਈ। ਗੁੱਸੇ ਦੇ ਹਿਰਖ ਨਾਲ ਕੰਡਿਆਂ ਤੀਕ ਭਰ ਕੇ ਉਸ ਪਤਨੀ ਵੱਲ ਇੰਜ ਤੱਕਿਆ ਜਿਵੇਂ ਉਸ ਨੂੰ ਚੱਬ ਹੀ ਜਾਣਾ ਚਾਹੁੰਦਾ ਹੋਵੇ। ਚੁੱਪ ਚੁੱਪ, ਬਕੜਵਾ ਨਾ ਕਰੀ ਜਾਇਆ ਕਰ ਐਵੇਂ। ਕੰਮ ਵਿੱਚ ਘੜੰਮ ਤੇ ਸਗੋਂ ਤੂੰ ਪਾ ਦਿੱਤਾ ਆ ਕੇ। ਮਸੇ ਮਸੇ ਲੱਗਾ ਸੀ ਜ਼ਰਾ ਮੂਡ ਬਣਨ, ਖੁਰੀ ਪਿੱਛੇ ਮੱਤ ਜਨਾਨੀਆਂ ਦੀ।
ਪਤਨੀ ਫੇਰ ਨਹੀਂ ਬੋਲੀ, ਉਵੇਂ ਹੀ ਮੂੰਹ ਲਟਕਾਈ ਬੁੜਬੁੜ ਕਰਦੀ ਪਿਛਾਂਹ ਮੁੜ ਗਈ। ਚੇਤਨ ਨੇ ਸ਼ੁਕਰ ਕੀਤਾ, ਬਲਾ ਟਲੀ। ਉਹ ਫੇਰ ਆਪਣੇ ਰੁਝੇਵੇਂ ਵਿੱਚ ਰੁੱਝ ਗਿਆ। ਪਰ ਸੁਰ ਤਾਲ ਜਿਹੜਾ ਪਤਨੀ ਦੇ ਸ਼ਬਦਾਂ ਨੇ ਬਖੇਰ ਦਿੱਤਾ ਸੀ, ਉਹ ਮੁੜ ਕੇ ਥਾਂ ਸਿਰ ਨਾ ਆ ਸਕਿਆ। ਜਿਉਂ ਹੀ ਉਹ ਅਗਲੀ ਸਤਰ ਲਿਖਣ ਲੱਗਦਾ ਕਿ ਉਸ ਨੂੰ ਜਾਪਦਾ ਜਿਵੇਂ ਸ਼੍ਰੀਮਤੀ ਗਈ ਨਹੀਂ, ਬਰਾਬਰ ਉਸਦੇ ਸਿਰ ਤੇ ਆਪਣੇ ਵਾਕਾਂ ਨੂੰ ਦੁਹਰਾਈ ਜਾ ਰਹੀ ਹੈ। ਫੇਰ ਇਹਨਾਂ ਵਾਕਾਂ ਦੀਆਂ ਤਹਿਆਂ ਹੇਠੋਂ ਕਈ ਹੋਰ ਵਾਕ ਨਿਕਲਦੇ ਚਲੇ ਆ ਰਹੇ ਸਨ। ਛੇਤੀ ਛੇਤੀ ਮੁਕਾਓ ਨਾ ਕੰਮ ਨੂੰ, ਕੁੜੀ ਨੂੰ ਦਿਹਾਰ ਭੇਜਣਾ ਵੇ ਭਲਕੇ, ਸ਼ਹਿਰਦਾਰੀ ਦਾ ਕੰਮ ਏ, ਬੂਹੇ ਤੇ ਬੂਹਾ ਵੇ, ਕੀ ਕਹਿਣਗੇ ਕੁੜਮ, ਪਹਿਲੀ ਪਹਿਲੀ ਦੀਵਾਲੀ ਏ, ਗਰੀਬੋ ਗਰੀਬੀ ਕੁਝ ਤੇ ਕਰਨਾ ਹੀ ਪਵੇਗਾ ਨਾ। ਤੇ ਫਿਰ ਇਸ ਗੱਲ ਥੱਲਿਓਂ ਇੱਕ ਹੋਰ, ਵਰ੍ਹੇ ਪਿੱਛੋਂ ਦਿਹਾਰ ਆਉਂਦਾ ਵੇ, ਕੋਈ ਰੋਜ਼-ਰੋਜ਼ ਤੇ ਨਹੀਂ ਦੀਵਾਲੀ ਆਉਣੀ। ਦੂਜਿਆਂ ਵੱਲ ਤੱਕ ਤੱਕ ਨਿਆਣੇ ਹੌਂਕਾ ਭਰਦੇ ਨੇ। ਪਾ ਅੱਧ ਸੇਰ ਮਠਿਆਈ ਸਹੀ, ਦੋ ਚਾਰ ਪਟਾਕੇ ਮਤਾਬੀਆਂ ਸਹੀ। ਕਾਪੀ ਚੇਤਨ ਦੇ ਗੋਡੇ ਉੱਤੇ ਖੁੱਲ੍ਹੀ ਪਈ ਸੀ, ਕਲਮ ਉਸ ਦੇ ਪੋਟਿਆਂ ਵਿੱਚ ਸੀ, ਪਰ ਲੱਛਮੀ ਪੂਜਾ ਦੇ ਸਿਰਲੇਖ ਥਲਮੀ ਉਹ ਹਿਰਦੇ ਛੋਹੀ ਕਵਿਤਾ, ਉਹ ਤਾਂ ਜਿਵੇਂ ਖੰਭ ਲਾ ਕੇ ਕਿਤੇ ਉੱਡ ਗਈ ਹੋਵੇ। ਕਵਿਤਾ ਕੋਈ ਜੰਗਲ ਦਾ ਸ਼ਿਕਾਰ ਤਾਂ ਨਹੀਂ ਜਿਸ ਨੂੰ ਭੱਜੇ ਹੋਏ ਨੂੰ ਕੋਈ ਨੱਠੂ ਭੱਜੂ ਨਾਲ ਜਾ ਘੇਰੇਗਾ। ਨਾ ਹੀ ਇਹ ਦਾਣਿਆਂ ਦੀ ਗੰਢੜੀ ਹੈ ਜਿਹੜੀ ਪਾਟ ਜਾਣ ਤੋਂ ਬਾਅਦ ਬੰਦਾ ਹੂੰਝ ਸੰਭਰ ਲਵੇਗਾ। ਕਵਿਤਾ ਤਾਂ ਉਹ ਇੱਛਾਧਾਰੀ ਪੰਛੀ ਹੈ ਜਿਹੜਾ ਮਰਜ਼ੀ ਨਾਲ ਹੀ ਤੁਹਾਡੇ ਬਨੇਰੇ ਤੇ ਬੋਲੇਗਾ, ਤੇ ਜੇ ਇੱਕ ਵਾਰੀ ਉੱਡ ਗਿਆ ਤਾਂ ਹਜ਼ਾਰ ਢੰਗ ਵੀ ਉਸ ਨੂੰ ਮੋੜ ਨਹੀਂ ਸਕਣਗੇ। ਘੰਟਾ ਡੇਢ ਘੰਟਾ ਚੇਤਨ ਨੇ ਇਸੇ ਹਾਲਤ ਵਿੱਚ ਗੁਜ਼ਾਰ ਦਿੱਤਾ ਤੇ ਜਦ ਕਵਿਤਾ ਦੇ ਰੌਂ ਨੂੰ ਦੁਬਾਰਾ ਦਿਮਾਗ ਵਿੱਚ ਘੁਸੇੜਨ ਦੀ ਉਸਦੀ ਕੋਈ ਵੀ ਕੋਸ਼ਿਸ਼ ਕਾਮਯਾਬ ਨਾ ਹੋਈ ਤਾਂ ਉਸਨੇ ਕਾਪੀ ਇੱਕ ਪਾਸੇ ਰੱਖ ਦਿੱਤੀ, ਇਹ ਸੋਚਦਿਆਂ ਕਿ ਲੱਛਮੀ ਦੀਆਂ ਮੂਰਤੀਆਂ ਚਿੱਤਰਦਿਆਂ ਹੀ ਤਾਂ ਕਵਿਤਾ ਨੇ ਮੇਰੇ ਅੰਦਰ ਪ੍ਰਵੇਸ਼ ਕੀਤਾ, ਇੱਕ ਵਾਰੀ ਫੇਰ ਕਿਉਂ ਨਾ ਕੰਮ ਵਿੱਚ ਲੱਗ ਪਵਾਂ, ਸ਼ਾਇਦ ਅੱਗੇ ਵਾਂਗ ਫੇਰ ਰੌਂ ਬਣ ਜਾਵੇ। ਉਸ ਭੋਲੇ ਨੂੰ ਪਰ ਇਸ ਗੱਲ ਦਾ ਨਹੀਂ ਸੀ ਪਤਾ ਕਿ ਲੱਛਮੀ ਤੇ ਸਰਸਵਤੀ ਦਾ ਘੜੇ ਵੱਟੇ ਦਾ ਵੈਰ ਹੈ। ਬੈਠਿਆਂ ਬੈਠਿਆਂ ਉਸਦੀ ਫੋੜੇ ਵਾਲੀ ਬਾਂਹ ਆਕੜ ਗਈ। ਜਦ ਉਸਨੇ ਹਿਲਾਣ ਜੁਲਾਣ ਦੀ ਕੋਸ਼ਿਸ਼ ਕੀਤੀ ਤਾਂ ਉਸਨੂੰ ਜਾਪਿਆ ਜਿਵੇਂ ਕਿਸੇ ਨੇ 5-10 ਮਣਾਂ ਦੇ ਪੱਥਰ ਹੇਠ ਉਸਦੀ ਬਾਂਹ ਦੇ ਦਿੱਤੀ ਹੋਵੇ। ਇੱਕ ਥਾਂ ਤੋਂ ਚੁੱਕ ਕੇ ਦੂਜੀ ਥਾਂ ਰੱਖਣ ਵਿੱਚ ਉਸਦੀ ਜਾਨ ਨਿਕਲਦੀ ਸੀ। ਫਿਰ ਵੀ ਉਸ ਹਾਰ ਨਹੀਂ ਮੰਨੀ। ਰੰਗਾਂ ਵਾਲੀਆਂ ਪਿਆਲੀਆਂ ਉਸਨੇ ਨੇੜੇ ਕਰ ਲਈਆਂ, ਬੁਰਸ਼ ਸੰਭਾਲੇ, ਮੂਰਤੀਆਂ ਨੂੰ ਚੁੱਕ ਕੇ ਆਪੋ ਆਪਣੇ ਟਿਕਾਣੇ ਲਿਆ ਰੱਖਿਆ।
ਤੇ ਮੁੜ ਕੰਮ ਵਿੱਚ ਲੱਗ ਪਿਆ। ਪਰ ਉਸ ਦਾ ਮਨ ਨਹੀਂ ਜੁੜ ਸਕਿਆ। ਮਨ ਜਿਵੇਂ ਕਿਸੇ ਬਾਂਦਰ ਦੇ ਰੂਪ ਵਿੱਚ ਵਟ ਗਿਆ ਹੋਵੇ। ਟਪੂਸੀ ਮਾਰ ਕੇ ਕਵਿਤਾ ਵਿੱਚ, ਛਾਲ ਮਾਰ ਕੇ ਮੁਨਿਆਰ ਦੀ ਦੁਕਾਨ ਤੇ, ਛੜੱਪਾ ਮਾਰ ਕੇ ਐਡੀਟਰ ਦੇ ਦਫ਼ਤਰ ਵਿੱਚ। ਚੌਂਕ ਦੇ ਘੰਟਾ ਘਰ ਦੇ 2 ਵਜਾਏ। ਚੇਤਨ ਤਰਬਕ ਪਿਆ। ਉਸ ਨੂੰ ਯਾਦ ਨਹੀਂ ਸੀ ਆ ਰਿਹਾ ਕਿ ਪਿਛਲੇ 2-3 ਘੰਟੇ ਉਸਨੇ ਮੂਰਤੀਆਂ ਵਿਚਾਲੇ ਜਾਗਦਿਆਂ ਗੁਜ਼ਾਰੇ ਸਨ ਕਿ ਸੁੱਤਿਆਂ। ਪਰ ਉਸ ਨੂੰ ਇੰਨਾ ਪਤਾ ਸੀ ਕਿ ਕੰਮ ਜਿਉਂ ਦਾ ਤਿਉਂ ਪਿਆ ਹੈ। ਉਸ ਦੇ ਸਿਰ ਵਿੱਚ ਤਰਾਟਾਂ ਪੈ ਰਹੀਆਂ ਸਨ ਤੇ ਕੰਨਾਂ ਵਿੱਚ ਘੂੰ-ਘੂੰ ਹੋ ਰਹੀ ਸੀ। ਸਰੀਰ ਦਾ ਅੰਗ-ਅੰਗ ਛੁੜਕਿਆ ਹੋਇਆ ਤੇ ਬਾਹਾਂ ਤੇ ਇਹ ਤਾਂ ਜਿਵੇਂ ਸਾਰੀ ਦੀ ਸਾਰੀ ਇੱਕ ਵੱਡੇ ਸਾਰੇ ਫੋੜੇ ਦੇ ਰੂਪ ਵਿੱਚ ਬਦਲ ਗਈ। ਦੀਵੇ ਵਿੱਚ ਤੇਲ ਮੁੱਕ ਚੱਲਾ ਸੀ, ਕੇਵਲ ਬੱਤੀ ਸੜ ਰਹੀ ਸੀ। ਟਨ-ਟਨ ਦੀਆਂ ਇਹਨਾਂ ਦੋਹਾਂ ਟਣਕਾਰਾਂ ਨੇ ਚੇਤਨ ਦੇ ਪਿੰਡੇ ਤੇ ਚਾਬਕ ਜੜ ਕੇ ਖਬਰਦਾਰ ਕਰ ਦਿੱਤਾ, ਮੂਰਖ, ਕੁੱਲ 4-5 ਘੰਟੇ ਬਾਕੀ ਰਹਿ ਗਏ ਨੇ ਤੇ ਤੇਰਾ ਕੰਮ ਅਜੇ ਗੋੜੇ ਵਿੱਚੋਂ ਪੂਣੀ ਵੀ ਨਹੀਂ ਛੋਹੀ ਗਈ। ਉਹ ਉੱਠ ਖਲੋਤਾ। ਉਸਨੇ ਮਹਿਸੂਸ ਕੀਤਾ ਜਿਵੇਂ ਹੁਣੇ ਘੇਰਨੀ ਖਾ ਕੇ ਬੱਸ ਡਿੱਗਾ ਕਿ ਬੱਸ ਡਿੱਗਾ। ਪਤਾ ਨਹੀਂ ਇਹ ਅਨੀਂਦੇ ਦਾ ਅਸਰ ਸੀ ਜਾਂ ਅਧੂਰੇ ਕੰਮ ਦੀ ਚਿੰਤਾ ਦਾ, ਜਾਂ ਕੁੜੀ ਦੇ ਦਿਹਾਰ ਅਥਵਾ ਨਿਆਣਿਆਂ ਦੀਆਂ ਮੰਗਾਂ ਦਾ। ਦੀਵੇ ਵਿੱਚ ਤੇਲ ਪਾਉਣ ਲਈ ਉਸ ਨੂੰ ਬੋਤਲ ਲੈਣ ਦੂਸਰੇ ਕਮਰੇ ਵਿੱਚ ਜਾਣਾ ਪਿਆ ਤੇ ਜਾਣ ਲੱਗਿਆਂ ਜਿਉਂ ਹੀ ਲਕਸ਼ਮੀ ਦੀ ਇੱਕ ਮੂਰਤੀ ਉੱਤੇ ਉਸ ਦਾ ਪੈਰ ਆਇਆ ਕਿ ਉਹ ਠੇਡਾ ਖਾ ਕੇ ਵੱਖੀ ਪਰਨੇ ਕੰਧ ਦੇ ਨਾਲ ਜਾ ਵੱਜਾ। ਉਸ ਦੀ ਫੋੜੇ ਵਾਲੀ ਬਾਂਹ ਬਿਲਬਿਲਾ ਉੱਠੀ। ਹੁਣ ਉਸ ਵਿੱਚ ਉੱਕਾ ਸਾਹ ਸੱਤ ਬਾਕੀ ਨਹੀਂ ਸੀ, ਨਾ ਮੂਰਤੀਆਂ ਬਣਾਉਣ ਜੋਗਾ, ਨਾ ਕਵਿਤਾ ਲਿਖਣ ਜੋਗਾ। ਉਹ ਡਿੱਗਦਾ ਢਹਿੰਦਾ ਮੰਜੇ ਤੀਕ ਕਿਸੇ ਤਰ੍ਹਾਂ ਅੱਪੜ ਗਿਆ। ਥਕਾਵਟ ਕਰਕੇ ਉਸ ਦੀਆਂ ਅੱਖਾਂ ਵਿੱਚ ਨੀਂਦ ਰੜਕ ਰਹੀ ਸੀ, ਪਰ ਬਾਂਹ ਦੀ ਪੀੜ ਨੇ ਇਸ ਨੂੰ ਭਜਾ ਦਿੱਤਾ ਸੀ। ਸਾਰੀ ਰਾਤ ਬਾਂਹ ਦੀਆਂ ਚੀਸਾਂ ਨੇ ਉਸ ਦੀ ਅੱਖ ਨਹੀਂ ਲੱਗਣ ਦਿੱਤੀ। ਅਨੀਂਦਾ, ਪੀੜ, ਚਿੰਤਾ, ਅਸਫਲਤਾ ਦਾ ਅਹਿਸਾਸ ਤੇ ਆਪਣੀ ਨਾਮੁਰਾਦੀ ਉੱਤੇ ਹਿਰਖ, ਇਹ ਸਾਰੇ ਮਨੋਵਿਕਾਰ ਆਪੋ ਵਿੱਚ ਰਲ ਮਿਲ ਕੇ ਤੇ ਵੱਖੋ ਵੱਖ ਸ਼ਕਲਾਂ ਬਣਾ ਕੇ ਉਸ ਦੇ ਦਿਮਾਗ ਦੁਆਲੇ ਘੁੰਮੀ ਗਏ। ਕਦੀ ਇਹ ਮੂਰਤੀਆਂ ਦੀ ਸ਼ਕਲ ਵਿੱਚ ਵਟ ਜਾਂਦੇ, ਕਦੀ ਕਵਿਤਾ ਦੇ ਰੂਪ ਵਿੱਚ ਤੇ ਕਦੀ ਹੋਰ ਆਕਾਰਾਂ ਵਿੱਚ। ਕਿਸੇ ਕਿਸੇ ਵੇਲੇ ਉਸ ਦੇ ਅੰਦਰੋਂ ਇੱਕ ਬਾਰੀਕ ਜਿਹੀ ਆਵਾਜ਼ ਉੱਠਦੀ, ਝੱਲਿਆ, ਤੂੰ ਜੋ ਲਕਸ਼ਮੀ ਦੇ ਸਰੀਰ ਉੱਤੇ ਪੈਰ ਰੱਖ ਕੇ ਉਸ ਦੀ ਬੇਅਦਬੀ ਕਰ ਦਿੱਤੀ। ਲੱਛਮੀ, ਜਿਸ ਦੀ ਭਲਕੇ ਲੋਕਾਂ ਨੇ ਸੋਨੇ ਚਾਂਦੀ ਨਾਲ ਪੂਜਾ ਕਰਨੀ ਸੀ, ਤੂੰ ਉਸ ਉੱਤੇ ਨਾਪਾਕ ਪੈਰ ਰੱਖ ਦਿੱਤਾ ਤੇ ਫੇਰ ਵੀ ਤੂੰ ਉਮੀਦ ਕਰਦਾ ਹੈ ਕਿ ਉਹ ਤੈਨੂੰ ਵਰਦਾਨ ਦੇਵੇਗੀ। ਵਰਦਾਨ ਦੇ ਹੱਕਦਾਰ ਉਸ ਦੇ ਪੁਜਾਰੀ ਹੀ ਹੋ ਸਕਦੇ ਨੇ, ਤੇਰੇ ਵਰਗੇ ਨਹੀਂ। ਪਰ ਇਹ ਖਿਆਲ ਬਹੁਤਾ ਚਿਰ ਉਸ ਦੇ ਅੰਦਰ ਨਹੀਂ ਠਹਿਰ ਸਕਿਆ। ਉਹ ਸੋਚ ਰਿਹਾ ਸੀ, ਜਿੰਨੇ ਪਿਆਰ, ਜਿੰਨੀ ਲਗਨ ਤੇ ਜਿੰਨੀ ਸ਼ਰਧਾ ਨਾਲ ਮੈਂ ਲੱਛਮੀ ਦੀ ਸੇਵਾ ਕੀਤੀ ਹੈ, ਇੰਨੀ ਤਾਂ ਜੁਗਾਂ ਜੁਗਾਂਤਰਾਂ ਦਾ ਪੁਜਾਰੀ ਵੀ ਨਹੀਂ ਕਰ ਸਕੇਗਾ। ਮੈਂ ਇਸ ਦੇ ਨਕਸ਼ਾਂ ਨੂੰ ਚਿੱਤਰਨ ਵੇਲੇ ਆਪਣੇ ਦਿਲ ਦਾ ਲਹੂ ਤੱਕ ਇਸ ਦੇ ਰੰਗ ਵਿੱਚ ਰਲਾ ਦਿੱਤਾ। ਮੈਂ ਇਸ ਦੀ ਨੁਹਾਰ ਦਿਲਕਸ਼ ਬਣਾਉਣ ਖਾਤਰ ਆਪਣੀਆਂ ਅੱਖਾਂ ਦੀ ਜੋਤ ਤੱਕ ਅਰਪਣ ਕਰਦਾ ਰਿਹਾ, ਪਰ ਇਸ ਬੇਰਹਿਮ ਦੇਵੀ ਨੂੰ ਕਦੇ ਵੀ ਮੇਰੇ ਹਾਲ ਤੇ ਤਰਸ ਨਾ ਆਇਆ। ਇਸ ਨੇ ਮੇਰੀ ਅਨਿੰਨ ਭਗਤੀ ਉੱਤੇ ਤੁੱਠ ਕੇ ਕਦੀ ਵੀ ਮੈਨੂੰ ਵਰਦਾਨ ਨਾ ਦਿੱਤਾ। ਸਗੋਂ ਇਸ ਤੋਂ ਉਲਟ ਮੈਂ ਹਮੇਸ਼ਾ ਇਸ ਦੀ ਕਰੋਪੀ ਦਾ ਹੀ ਸ਼ਿਕਾਰ ਬਣਿਆ ਰਿਹਾ। ਤਾਂ ਕੀ ਇਸ ਦੀਆਂ ਅੱਖਾਂ ਨੂੰ ਸੋਨੇ ਦੀ ਚਮਕ ਹੀ ਚੁੰਧਿਆ ਸਕਦੀ ਹੈ। ਮੈਂ ਇੱਕ ਸੱਚੇ ਪੁਜਾਰੀ ਦੀ ਇਹਦੇ ਦਿਲ ਵਿੱਚ ਕੋਈ ਕਦਰ ਨਹੀਂ। ਇਸ ਵੇਲੇ ਚੇਤਨ ਸਖਤ ਬੁਖਾਰ ਦੀ ਹਾਲਤ ਵਿੱਚ ਸੀ ਤੇ ਬੁਖਾਰ ਦੇ ਘੋਕੇ ਵਿੱਚ ਹੀ ਇਹੋ ਜਿਹੀਆਂ ਊਟ ਪਟਾਂਗ ਗੱਲਾਂ ਸੋਚੀ ਜਾ ਰਿਹਾ ਸੀ। ਇਸੇ ਕੂਕੀ ਜਾਂ ਮਦਹੋਸ਼ੀ ਦੀ ਹਾਲਤ ਵਿੱਚ ਉਹ ਮੰਜੇ ਤੋਂ ਉੱਠ ਕੇ ਲੜਖੜਾਂਦਾ ਤੇ ਉੱਚੀ ਉੱਚੀ ਬੋਲਦਾ ਹੋਇਆ ਦੂਜੇ ਕਮਰੇ ਵੱਲ ਵਧਿਆ। ਜੇ ਇਸ ਦਾ ਦਿਲ ਇੰਨਾ ਕਠੋਰ ਹੈ, ਜੇ ਆਪਣੇ ਸੱਚੇ ਪੁਜਾਰੀਆਂ ਤੇ ਰਚਨਹਾਰਿਆਂ ਲਈ ਇਸ ਦੇ ਦਿਲ ਵਿੱਚ ਇਹੋ ਕਦਰ ਹੈ, ਤਾਂ ਮੈਂ ਅੱਜ ਤੋਂ ਇਸ ਦਾ ਖਹਿੜਾ ਛੱਡਿਆ। ਮੈਂ ਇਸ ਨੂੰ, ਮੈਂ ਇਸ ਦੀ। ਤੇ ਉਸਨੇ ਆਪਣੇ ਆਪ ਨੂੰ ਉਸੇ ਮੂਰਤੀਆਂ ਵਾਲੇ ਕਮਰੇ ਵਿੱਚ ਵੇਖਿਆ। ਲੱਛਮੀ ਦੀ ਇੱਕ ਮੂਰਤੀ ਉਸਦੇ ਹੱਥ ਵਿੱਚ ਸੀ ਤੇ ਇਸ ਤੋਂ ਪਹਿਲਾਂ ਕਿ ਉਹ ਉਸ ਨੂੰ ਕੰਧ ਨਾਲ ਮਾਰ ਕੇ ਠੀਕਰੀ ਕਰ ਦਿੰਦਾ, ਪਿੱਛੇ ਆ ਕੇ ਕਿਸੇ ਨੇ ਉਸ ਦੀ ਬਾਂਹ ਫੜ ਲਈ। ਸ਼ਾਇਦ ਉਸ ਦੀ ਬਕੜਵਾ ਸੁਣ ਕੇ ਪਤਨੀ ਦੀ ਜਾਗ ਖੁੱਲ੍ਹ ਗਈ ਸੀ। ਹਾਏ ਮੈਂ ਮਰ ਗਈ, ਇਹ ਕੀ ਕਰਨ ਲੱਗੇ ਜੇ? ਕੁਝ ਨਹੀਂ, ਕੁਝ ਨਹੀਂ, ਪੂਜਾ ਕਰਨ ਲੱਗਾ ਹਾਂ ਲੱਛਮੀ ਦੀ। ਹੋਸ਼ ਕਰੋ ਮੈਂ ਕਹਿੰਨੀ ਆਂ, ਅੱਗੇ ਤਾਂ ਪਤਾ ਨਹੀਂ ਕਿਹੜੇ ਪਾਪਾਂ ਨੂੰ ਫੜੇ ਹੋਏ ਆ, ਹੋਰ ਲੱਗੇ ਜੇ ਸਰਾਪ ਲੈਣ। ਪਤਨੀ ਪਤੀ ਦੇ ਹੱਥੋਂ ਮੂਰਤੀ ਫੜ ਕੇ ਮੰਜੇ ਵੱਲ ਤੁਰੀ। ਉਹ ਪੰਜ ਭੱਠ ਤਾਪ। ਸਵੇਰੇ ਬਾਹਰੋਂ ਕਿਸੇ ਆਵਾਜ਼ ਮਾਰੀ, ਚੇਤਨ ਜੀ, ਕਵਿਤਾ। ਅੰਦਰੋਂ ਜਨਾਨਾ ਗਲੇ ਚੋਂ ਜਵਾਬ ਦਿੱਤਾ ਗਿਆ, ਜੀ ਉਹ ਤੇ ਸੁਰਤ ਹੀ ਨਹੀਂ ਕਰਦੇ, ਤਾਪ ਨਾਲ ਬੇਹੋਸ਼ ਪਏ ਨੇ।
ਜਾ ਤੇਰਾ ਸੱਤਿਆਨਾਸ਼, ਕੰਬਖਤ ਨੇ ਨਾ ਅੱਗੇ ਜੋਗਾ ਛੱਡਿਆ ਨਾ ਪਿੱਛੇ ਜੋਗਾ। ਤੇ ਆਵਾਜ਼ ਦੇਣ ਵਾਲਾ ਇਹੋ ਜਿਹੀਆਂ ਕਈ ਸਲਵਾਤਾਂ ਸੁਣਾਉਂਦਾ ਚਲਾ ਗਿਆ। ਥੋੜ੍ਹੀ ਦੇਰ ਬਾਅਦ ਇੱਕ ਹੋਰ ਆਵਾਜ਼ ਆਈ, ਸੁਖਬੀਰ, ਓ ਸੁਖਬੀਰ, ਮੂਰਤੀਆਂ ਨਹੀਂ ਪਹੁੰਚਾਈਆਂ ਅਜੇ ਤੱਕ? ਉਧਰ ਗਾਹਕ ਮੁੜੀ ਜਾਂਦੇ ਨੇ। ਜਵਾਬ ਦਿੱਤਾ ਗਿਆ, ਜੀ ਉਹਨਾਂ ਨੂੰ ਤੇ ਰਾਤ ਦਾ ਪੰਜ ਭੱਠ ਤਾਪ ਚੜ੍ਹਿਆ ਹੋਇਆ, ਪੱਥਰ ਦਾ ਪੱਥਰ ਹੋਏ ਪਏ ਨੇ। ਤੇ ਮੂਰਤੀਆਂ ਦਾ ਕੀ ਬਣਿਆ? ਉਹ ਤੇ ਅਧੂਰੀਆਂ ਹੀ ਪਈਆਂ ਨੇ। ਜਾ ਤੇਰੀਆਂ ਬੇੜੀਆਂ ਵਿੱਚ ਵੱਟੇ, ਕੋਈ ਧਰਮ ਇਮਾਨ ਹੁੰਦਾ ਹੈ ਇਹਨਾਂ ਲੋਕਾਂ ਦਾ? ਨਹੀਂ ਸੀ ਕੰਮ ਕਰਨਾ ਤਾਂ ਪਹਿਲਾਂ ਮਰਦਾ ਜੋ, ਹੋਰ ਕਿਸੇ ਨੂੰ ਆਰਡਰ ਦਿੰਦੇ। ਤੇ ਏਦਾਂ ਹੀ ਬੁੜਬੁੜ ਕਰਦਾ ਉਹ ਵੀ ਵਾਪਸ ਮੁੜ ਗਿਆ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।